ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਉੱਪਰ। ਅੱਜ ਦੀ ਵੀਡੀਓ ਆਪਾਂ ਲੈ ਕੇ ਆ ਰਹੇ ਹਾਂ ਖੇਤੀਬਾੜੀ ਦੇ ਧੰਦੇ ਦੇ ਸੰਬੰਧ ਵਿੱਚ। ਅਸਲ ਦੇ ਵਿੱਚ ਆਪਾਂ ਜਿੱਦਾਂ ਡੇਅਰੀ ਧੰਦੇ ਨੂੰ ਲੈ ਕੇ ਆਪਾਂ ਰੈਗੂਲਰ ਵੀਡੀਓਜ਼ ਪਾਉਣੇ ਆ, ਤਾਂ ਜੇ ਦੇਖਿਆ ਜਾਵੇ ਜਿਹੜਾ ਖੇਤੀਬਾੜੀ ਤੇ ਡੇਅਰੀ ਦਾ ਧੰਦਾ ਉਹ ਆਪਸ ਦੇ ਵਿੱਚ ਇੰਟੀਗ੍ਰੇਟਡ, ਆਪਸ ਦੇ ਵਿੱਚ ਜੁੜਿਆ ਹੋਇਆ ਆਪਾਂ ਕਹਿ ਦਿੰਦੇ ਹਾਂ, ਸਹਾਇਕ ਧੰਦੇ ਵਜੋਂ ਕਹਿ ਦਿੰਦੇ ਹਾਂ। ਪਰ ਅੱਜ ਆਪਾਂ ਗੱਲ ਕਰਦੇ ਹਾਂ ਖੇਤੀਬਾੜੀ ਦੇ ਪ੍ਰਤੀ ਇੱਕ ਦੋ ਵਿਸ਼ੇ ਇੱਦਾਂ ਦੇ ਨੇ ਜਿਹੜੇ ਆਪਣੇ ਥੋੜ੍ਹੇ ਚਿੰਤਾਯੋਗ ਨੇ, ਜਿਨ੍ਹਾਂ ਤੇ ਆਪਾਂ ਚੰਗੀ ਤਰ੍ਹਾਂ ਕਈ ਵਾਰੀ ਕੀ ਆ ਧਿਆਨ ਨਹੀਂ ਦਿੰਦੇ, ਪਰ ਉਹ ਜਿਹੜੇ ਮ- ਚੀਜ਼ਾਂ ਦਿਨੋਂ ਦਿਨ ਆਪਣੀ ਜਿਹੜੀ ਖੇਤੀਬਾੜੀ ਦੇ ਵਿੱਚ ਜਿਹੜੀ ਆਪਣੀਆਂ ਮੁਸ਼ਕਲਾਂ ਨੇ ਐਗਰੀਕਲਚਰ ਨੂੰ ਲੈ ਕੇ, ਉਹ ਦਿਨੋਂ ਦਿਨ ਵੱਧ ਰਹੀਆਂ ਨੇ। ਤਾਂ ਆਪਾਂ ਗੱਲਬਾਤ ਕਰਦੇ ਹਾਂ। ਅਸਲ ਦੇ ਵਿੱਚ ਜਿੱਦਾਂ ਕੀ ਹੁੰਦਾ ਸੀ, ਜਿੱਦਾਂ ਪਹਿਲਾਂ ਆਪਣੇ ਬਜ਼ੁਰਗ ਖੇਤੀ ਕਰਦੇ ਸੀ, ਉਹਨੂੰ ਆਪਾਂ ਕਹਿ ਸਕਦੇ ਹਾਂ ਵੀ ਇੱਕ ਤਰ੍ਹਾਂ ਦੀ ਉਹ ਕੁਦਰਤੀ ਖੇਤੀ ਕਰਦੇ ਸੀ। ਕਹਿਣ ਦਾ ਮਤਲਬ ਹਰੀ ਕ੍ਰਾਂਤੀ ਤੋਂ ਪਹਿਲਾਂ ਆਪਣਾ ਕੋਈ ਆਪਾਂ ਰਸਾਇਣਿਕ ਖਾਦਾਂ ਨਹੀਂ ਉਦੋਂ ਆਉਂਦੀਆਂ ਸੀ, ਕੋਈ ਕੈਮੀਕਲ ਨਹੀਂ ਯੂਜ਼ ਹੁੰਦਾ ਸੀ। ਜਿੰਨੀ ਕੁ ਆਪਾਂ ਇੱਕ ਕਹਾਵਤ ਆਪ ਹੀ ਮੁਹਾਵਰਾ ਆਪਣੇ ਪਿੰਡਾਂ ਦੇ ਵਿੱਚ ਚੱਲਦਾ ਹੁੰਦਾ ਸੀ, ਕਿਉਂਕਿ ਬਲਦਾਂ ਨਾਲ ਜਿਹੜੇ ਹਲ ਚੱਲਦੇ ਹੁੰਦੇ ਸੀ, ਆਪਾਂ ਗੱਲ ਕਰਦੇ ਸੀ ਵੀ ਰੱਜ ਕੇ ਖਾ ਤੇ ਦੱਬ ਕੇ ਵਾਹ, ਦੱਬ ਕੇ ਵਾਹ ਰੱਜ ਕੇ ਖਾ ਲਈ। ਜਿਹੜੀ ਅੱਜ ਉਹ ਕਹਾਵਤ ਹੈ ਉਹ ਚੇਂਜ ਹੋ ਗਈ। ਅੱਜ ਆਪਾਂ ਨੂੰ ਕੀ ਹੈ ਵੀ ਤਕਨੀਕ ਨਾਲ ਵਾਹੁਣਾ ਪਊ, ਫਿਰ ਕਿਤੇ ਜਾ ਕੇ ਆਪਾਂ ਰੱਜ ਕੇ ਖਾਵਾਂਗੇ, ਜੇ ਤਕਨੀਕ ਆਪਾਂ ਯੂਜ਼ ਕਰਾਂਗੇ। ਸਾਇੰਸ ਐਗਰੀਕਲਚਰ ਦੇ ਵਿੱਚ ਬਹੁਤ ਜ਼ਿਆਦਾ ਅਹਿਮੀਅਤ ਰੱਖਦੀ ਆ। ਤਾਂ ਕਈ ਵਾਰੀ ਚੀਜ਼ਾਂ ਕੁਝ ਕੁ ਆਪਾਂ ਇਗਨੋਰ ਕਰ ਦਿੰਦੇ ਆ, ਪਰ ਉੱਥੇ ਕਿਸਾਨ ਭਰਾਵੋ ਆਪਾਂ ਜੇ ਉਹ ਚੀਜ਼ਾਂ ਇਗਨੋਰ ਕਰਾਂਗੇ, ਇਗਨੋਰ ਕਰਨ ਨਾਲ ਆਪਣੇ ਪੰਜ ਸੱਤ ਦਸ ਸਾਲ ਲੰਘ ਸਕਦੇ ਨੇ, ਇਦੋਂ ਵੱਧ ਦਾ ਸਮਾਂ ਨਹੀਂ ਲੰਘ ਸਕਦਾ। ਜੋ ਅੱਜ ਦੀ ਸਥਿਤੀ ਹੈ ਐਗਰੀਕਲਚਰ ਦੀ ਪੰਜਾਬ ਲਈ ਖਾਸ ਕਰ, ਉਹ ਬਹੁਤ ਜ਼ਿਆਦਾ ਆਪਾਂ ਮਾੜੀ ਨਜ਼ਰ ਆਉਂਦੀ ਆ। ਐਗਰੀਕਲਚਰ ਦਾ ਜਿਹੜਾ ਭਵਿੱਖ ਹੈ ਬਹੁਤ ਜ਼ਿਆਦਾ ਨਜ਼ਰ ਮਾੜਾ ਆ ਰਿਹਾ। ਉਹਦੇ 'ਚ ਕਈ ਰੋਲ ਆਪਾਂ ਸਰਕਾਰਾਂ ਨੂੰ ਕਹਿੰਦੇ ਆ ਵੀ ਪ੍ਰੋਪਰ ਆਪਾਂ ਨੂੰ ਚੀਜ਼ਾਂ ਦਿੰਦੀਆਂ ਨਹੀਂ, ਜਾਂ ਆਪਣਾ ਜਿਣਸ ਦਾ ਭਾਅ ਨਹੀਂ ਹੁੰਦਾ, ਕਾਰਪੋਰੇਟਸ ਆ ਰਹੇ ਨੇ, ਉਹ ਟੌਪਿਕ ਆਪਾਂ ਅਲੱਗ ਆ। ਬਟ ਅੱਜ ਆਪਾਂ ਆਪਦੀ ਗੱਲ ਕਰਾਂਗੇ, ਆਪਾਂ ਕੀ ਕੀ ਚੀਜ਼ਾਂ ਸੁਧਾਰ ਸਕਦੇ ਹਾਂ ਖੇਤੀ ਦੇ ਵਿੱਚ, ਤਾਂ ਜੋ ਆਪਣੀਆਂ ਜਿਹੜੀਆਂ ਜ਼ਮੀਨਾਂ ਨੇ, ਆਪਣੀ ਆਉਣ ਵਾਲੀ ਪੀੜ੍ਹੀ ਆ ਜਿਹੜੀ ਉਹ ਐਗਰੀਕਲਚਰ ਖੇਤੀਬਾੜੀ ਕਰ ਸਕੂਗੀ। ਤਾਂ ਅੱਜ ਆਪਾਂ ਰਸਾਇਣਿਕ ਚੀਜ਼ਾਂ ਤੇ ਗੱਲਬਾਤ ਕਰਦੇ ਹਾਂ ਵੀ ਰਸਾਇਣਿਕ ਖਾਦਾਂ ਹੋ ਗਈਆਂ, ਕੈਮੀਕਲ ਹੋ ਗਏ, ਜਿਹੜੇ ਆਪਾਂ ਹਰੀ ਕ੍ਰਾਂਤੀ ਤੋਂ ਬਾਅਦ ਆਪਾਂ ਯੂਜ਼ ਕਰਨ ਲੱਗੇ ਆ। ਅਸਲ ਦੇ ਵਿੱਚ ਜੇ ਆਪਾਂ ਹਰੀ ਕ੍ਰਾਂਤੀ ਦੀ ਗੱਲ ਕਰੀਏ, ਗ੍ਰੀਨ ਰੈਵੋਲੂਸ਼ਨ ਕਹਿੰਦੇ ਆਪਾਂ, ਤਾਂ ਹਰੀ ਕ੍ਰਾਂਤੀ ਤੁਸੀਂ ਲਾ ਲਓ ਵੀ ਉੱਨੀ ਸੌ ਸਤਾਹਠ ਅਠਾਹਠ ਦੇ ਵਿੱਚ ਹਰੀ ਕ੍ਰਾਂਤੀ ਆਉਂਦੀ ਆ। ਤਾਂ ਸਭ ਤੋਂ ਪਹਿਲੀ ਇਹ ਗੱਲ ਆ ਵੀ ਹਰੀ ਕ੍ਰਾਂਤੀ ਜਿਹੜੀ ਉਹ ਲਿਆਉਣ ਦੀ ਕੀ ਲੋੜ ਪੈ ਗਈ। ਤਾਂ ਜਦੋਂ ਭਾਰਤ ਆਜ਼ਾਦ ਹੋਇਆ, ਆਜ਼ਾਦ ਆਉਣ ਤੋਂ ਹੋਣ ਤੋਂ ਬਾਅਦ ਕਾਫੀ ਜਿਹੜੀ ਹਿੱਸੇ ਦੀ ਜ਼ਮੀਨ ਆ, ਤੁਸੀਂ ਕਹਿ ਲਓ ਵੀ ਪਾਕਿਸਤਾਨ ਕੋਲ ਬਹੁਤ ਜ਼ਿਆਦਾ ਤਕੜੀ ਜ਼ਮੀਨ ਆਪਣੇ ਭਾਰਤ ਦੇ ਪੰਜਾਬ ਨਾਲੋਂ। ਪਰ ਫਿਰ ਕੀ ਹੋਇਆ, ਦੋ ਤਿੰਨ ਇੱਕ ਖਿੱਤੇ ਸੀ, ਆਪਣਾ ਹਰਿਆਣਾ ਇਕੱਠਾ ਹੁੰਦਾ ਸੀ, ਜਿਵੇਂ ਹੁਣ ਅੱਜ ਕੱਲ੍ਹ ਕਹਿ ਦਈਏ ਵੀ ਪੰਜਾਬ, ਹਰਿਆਣਾ ਜਾਂ ਥੋੜ੍ਹਾ ਜਿਹਾ ਰਾਜਸਥਾਨ ਦਾ ਏਰੀਆ ਸੀ, ਉਹਨਾਂ 'ਚ ਫਸਲਾਂ ਹੁੰਦੀਆਂ ਸੀ। ਪਰ ਉਸ ਤੋਂ ਬਾਅਦ ਜਿੱਦਾਂ ਹੋਰ ਭਾਗ ਸੀਗੇ, ਹੋਰ ਰਾਜ ਸੀ ਭਾਰਤ ਦੇ, ਉਹਨਾਂ ਕੋਲੇ ਫਸਲਾਂ ਨਹੀਂ ਹੁੰਦੇ ਸੀ ਖਾਣ ਯੋਗ ਫਸਲਾਂ। ਤਾਂ ਉਦੋਂ ਕੀ ਹੋਇਆ, ਪਾਪੂਲੇਸ਼ਨ ਜ਼ਿਆਦਾ ਸੀ, ਤਾਂ ਇੰਨੇ ਕੁ ਜ਼ਿਆਦਾ ਭਿਆਨਕ ਆਪਣੇ ਕਾਲ ਪੈਂਦੇ ਨੇ। ਕਹਿਣ ਦਾ ਮਤਲਬ ਵੀ ਲੋਕ ਨੇ ਜਿਹੜੇ ਬੰਦਿਆਂ ਨੂੰ ਦੋ ਤਿੰਨ ਟਾਈਮ ਦੀ ਰੋਟੀ ਨਹੀਂ ਮਿਲਦੀ ਸੀ, ਤਾਂ ਕਾਫੀ ਸੰਖਿਆ ਦੇ ਵਿੱਚ ਲੋਕ ਸੀ ਜਿਹੜੇ ਉਹ ਭੁੱਖਮਰੀ ਨਾਲ ਮਰਨੇ ਸ਼ੁਰੂ ਹੋ ਗਏ ਸੀ।
ਤਾਂ ਉੱਥੇ ਕਈ ਵਾਰੀ ਬਾਹਰੋਂ ਵੀ ਕਣਕਾਂ ਮੰਗਾਉਣੀਆਂ ਸ਼ੁਰੂ ਕੀਤੀਆਂ। ਕੁੱਲ ਮਿਲਾ ਕੇ ਮੋਟੀ ਮੋਟੀ ਜੇ ਆਪਾਂ ਗੱਲ ਕਰਦੇ ਹਾਂ, ਉਹਦਾ ਕੋਈ ਹੱਲ ਨਹੀਂ ਹੋਇਆ। ਫਿਰ ਕੀ ਸੋਚਿਆ ਵੀ ਜਿਹੜੇ ਖਿੱਤਿਆਂ ਕੋਲ ਆਪਣੇ ਕੋਲ ਜ਼ਮੀਨ ਤਕੜੀ ਆ, ਚੰਗਾ ਪਾਣੀ ਆ, ਉਹ ਖਿੱਤਿਆਂ ਨੂੰ ਕੋਈ ਇੱਦਾਂ ਦੀ ਫਸਲ ਦਿੱਤੀ ਜਾਵੇ ਜਿਹੜੀ ਫਸਲ ਆਪਣੀ ਜਿਹੜੀ ਉਹ ਅਨਾਜ ਦੀ ਪੂਰਤੀ ਕਰ ਸਕੇ। ਤਾਂ ਉਸ ਤੋਂ ਬਾਅਦ ਇੱਕ ਹਰੀ ਕ੍ਰਾਂਤੀ ਆਉਂਦੀ ਆ। ਤਾਂ ਹਰੀ ਕ੍ਰਾਂਤੀ ਦੇ ਵਿੱਚ ਕੀ ਕੀ ਚੀਜ਼ਾਂ ਆਈਆਂ? ਜਿੱਦਾਂ ਆਪਾਂ ਰਸਾਇਣਿਕ ਖਾਦਾਂ ਯੂਜ਼ ਕਰਦੇ ਹਾਂ, ਡੀਏਪੀ ਹੋ ਗਿਆ, ਪੋਟਾਸ ਹੋ ਗਿਆ, ਯੂਰੀਆ ਹੋ ਗਿਆ, ਇਹ ਦੋ ਤਿੰਨ ਤੱਤ ਨੇ। ਜਾਂ ਆਪਾਂ ਕੀ ਗੱਲ ਕਰਦੇ ਹਾਂ ਵੀ ਚੰਗੇ ਬੀਜ ਆ ਗਏ। ਤਾਂ ਉਦੋਂ ਡਾਕਟਰ ਨਾਰਮਨ ਬੋਰਲੌਗ ਕਰਕੇ ਸੀ, ਜਿਨ੍ਹਾਂ ਨੇ ਛੋਟੇ ਕੱਦ ਵਾਲੀਆਂ ਜਿਹੜੀਆਂ ਵੈਰਾਈਟੀਆਂ ਬਣਾਈਆਂ ਸੀ, ਫਿਰ ਉਹ ਭਾਰਤ ਦੇ ਵਿੱਚ ਲੈ ਕੇ ਆਏ। ਤਾਂ ਵੈਰਾਈਟੀਆਂ ਕਾਫੀ ਕਾਮਯਾਬ ਹੋਈਆਂ, ਕਿਉਂਕਿ ਉਹਨਾਂ ਦੀ ਜਿਹੜੀ ਪ੍ਰੋਡਕਸ਼ਨ ਸੀ ਉਹ ਦੇਸੀ ਵੈਰਾਈਟੀਆਂ ਨਾਲੋਂ ਬਹੁਤ ਜ਼ਿਆਦਾ ਸੀ। ਆਪਣੇ ਬਜ਼ੁਰਗ ਕੀ ਕਰਦੇ ਸੀ? ਸਿਰਫ ਦੇਸੀ ਚੀਜ਼ਾਂ ਬੀਜਦੇ ਸੀ, ਉਹ ਵੱਡੇ ਕੱਦ ਵਾਲੀਆਂ ਹੁੰਦੀਆਂ ਸੀ, ਝਾੜ ਵੀ ਕੁਦਰਤੀ ਹੁੰਦਾ ਸੀ, ਕਿਉਂਕਿ ਕੋਈ ਰੇਹ ਸਪਰੇਅ ਨਹੀਂ ਯੂਜ਼ ਕਰਦੇ ਸੀ, ਸਿਰਫ ਦੇਸੀ ਔਰਗੈਨਿਕ ਚੀਜ਼ਾਂ ਯੂਜ਼ ਕਰਦੇ ਸੀ। ਕੋਈ ਰੂੜੀ ਦੀ ਖਾਦ ਲਾ ਲਓ, ਕੋਈ ਮੁਰਗਿਆਂ ਦੀ ਖਾਦ ਲਾ ਲਓ, ਉਹ ਚੀਜ਼ਾਂ ਯੂਜ਼ ਹੁੰਦੀਆਂ ਸੀ। ਪਰ ਜਦੋਂ ਕੋਈ ਵੈਰਾਈਟੀ ਚੰਗੀ ਝਾੜ ਵਾਲੀ ਲੈ ਕੇ ਆਏ ਆ, ਤਾਂ ਉਹਦੇ ਵਿੱਚ ਕੀ ਹੋਇਆ ਵੀ ਆਪਾਂ ਨੂੰ ਉਹਨਾਂ ਨੂੰ ਖੁਰਾਕ ਵੀ ਜ਼ਿਆਦਾ ਦੇਣ ਦੀ ਲੋੜ ਸੀ। ਤਾਂ ਜਦੋਂ ਚੰਗੀਆਂ ਵੈਰਾਈਟੀਆਂ ਲਿਆਉਣੀਆਂ ਪੈ ਗਈਆਂ ਆਪਾਂ ਨੂੰ ਭਾਰਤ ਨੂੰ ਦੀ ਭੁੱਖਮਰੀ ਦੀ ਸਥਿਤੀ ਸੈੱਟ ਕਰਨ ਵਾਸਤੇ, ਉੱਥੇ ਨਾਲ ਕੀ ਹੋਇਆ, ਆਪਾਂ ਨੂੰ ਰਸਾਇਣਿਕ ਖਾਦਾਂ ਵੀ ਲਿਆਉਣੀਆਂ ਪੈ ਗਈਆਂ। ਤਾਂ ਤੁਸੀਂ ਆਪਣੇ ਵੱਡੇ ਬਜ਼ੁਰਗਾਂ ਨੂੰ ਵੀ ਪੁੱਛ ਸਕਦੇ ਹੋ ਇਹ ਗੱਲ। ਪਹਿਲਾਂ ਕੀ ਹੁੰਦਾ ਸੀ, ਜਦੋਂ ਮੰਨ ਲਓ ਯੂਰੀਆ ਆਇਆ ਜਾਂ ਡੀਏਪੀ ਆਇਆ, ਉਦੋਂ ਕੀ ਹੁੰਦਾ ਸੀ, ਆਪਣੇ ਬਜ਼ੁਰਗ ਨੇ ਜਿਹੜੇ ਉਹਨਾਂ ਨੂੰ ਜ਼ਹਿਰਾ ਸਮਝਦੇ ਹੁੰਦੇ ਸੀ ਵੀ ਅਸੀਂ ਆਪਣੇ ਵਾਹਣ ਦੇ ਵਿੱਚ ਇਹ ਚੀਜ਼ ਨਹੀਂ ਪਾਉਣੀ। ਪਰ ਹੋਇਆ ਕਿ ਉਹ ਫਿਰ ਜਿਹੜੇ ਰਿਸਰਚਰ ਸੀ, ਜਿਨ੍ਹਾਂ ਦੀ ਡਿਊਟੀ ਸੀ, ਉਹਨਾਂ ਨੇ ਉਹਨਾਂ ਨੂੰ ਰਿਜ਼ਲਟ ਦਿਖਾਏ। ਕਈ ਵਾਰ ਤਾਂ ਇੱਥੋਂ ਤੱਕ ਵੀ ਆਉਂਦਾ ਵੀ ਕਈ ਵਾਰੀ ਜਿਹੜੇ ਖਿੱਤੇ ਨੂੰ ਪਾਣੀ ਲੱਗਿਆ ਹੁੰਦਾ ਸੀ, ਤਾਂ ਥੋੜ੍ਹੇ ਖਿੱਤੇ ਦੇ ਵਿੱਚ ਚੋਰੀਓਂ ਵੀ ਯੂਰੀਆ ਪਾ ਜਾਂਦੇ ਸੀ ਉਹ, ਕਿਉਂਕਿ ਯੂਰੀਆ ਕੀ ਇੱਕ ਰਸਾਇਣਿਕ ਰੂਪ ਹੈ। ਇੱਕ ਗੱਲ ਯਾਦ ਰੱਖਿਓ, ਜਿਹੜੀ ਵੀ ਧਰਤੀ ਤੇ ਬਨਸਪਤੀ ਹੈ ਉਹ ਹਮੇਸ਼ਾ ਰਸਾਇਣਿਕ ਰੂਪ ਨੂੰ ਸਿੱਧੇ ਤੌਰ ਦੇ ਵਿੱਚ ਲੈਂਦੀ ਆ। ਜਿੱਦਾਂ ਰੂੜੀ ਦੀ ਖਾਦ ਆ ਜਾਂ ਦੇਸੀ ਮੁਰਗਿਆਂ ਦੀ ਖਾਦ, ਜੋ ਵੀ ਔਰਗੈਨਿਕ ਮੈਟਰ ਆਪਾਂ ਕਹਿੰਦੇ ਆ, ਦੇਸੀ ਚੀਜ਼ਾਂ ਨੇ, ਉਹਨਾਂ ਨੂੰ ਪਲਾਂਟ ਸਿੱਧਾ ਲੈ ਨਹੀਂ ਸਕਦਾ। ਉਹਨਾਂ ਨੂੰ ਪਹਿਲਾਂ ਰਸਾਇਣਿਕ ਰੂਪ 'ਚ ਕਨਵਰਟ ਕਰਦਾ, ਫਿਰ ਕਿਤੇ ਲੈਂਦਾ। ਜਿਹੜੇ ਰਸਾਇਣਿਕ ਖਾਦਾਂ ਨੇ, ਇਸੇ ਲਈ ਉਹ ਬਹੁਤ ਛੇਤੀ ਕੰਮ ਕਰਦੀਆਂ ਨੇ। ਤਾਂ ਕੀ ਹੋਇਆ ਉਸ ਤੋਂ ਬਾਅਦ, ਜਿਵੇਂ ਜਿਵੇਂ ਹੌਲੀ ਹੌਲੀ ਚੀਜ਼ਾਂ ਯੂਜ਼ ਹੋਣ ਲੱਗ ਗਈਆਂ, ਤੁਸੀਂ ਲਾ ਲਓ ਵੀ ਆਪਣਾ ਝਾੜ ਵੀ ਵਧਣ ਲੱਗ ਗਿਆ। ਪਰ ਜਿਹੜੀ ਅੱਜ ਦੀ ਸਥਿਤੀ ਆ, ਅੱਜ ਦੀ ਸਥਿਤੀ ਬਹੁਤ ਭਿਆਨਕ ਆਪਣੀ ਖਾਸ ਕਰ ਪੰਜਾਬ ਦੇ ਜ਼ਮੀਨਾਂ ਲਈ। ਕਿਉਂ? ਕਿਉਂਕਿ ਲੰਮੇ ਸਮੇਂ ਤੋਂ ਆਪਾਂ ਤੁਸੀਂ ਲਾ ਲਓ ਜਿਹੜੀ ਚੀਜ਼ ਦਸ ਪੰਦਰਾਂ ਕਿਲੋ ਵੀਹ ਕਿਲੋ ਪੈਂਦੀ ਸੀ, ਅੱਜ ਉਹੀ ਤੁਸੀਂ ਭਾਵੇਂ ਕਣਕ ਦੀ ਗੱਲ ਕਰ ਲਓ, ਤਿੰਨ ਚਾਰ ਗੱਟੇ ਕਣਕ 'ਚ, ਝੋਨੇ 'ਚ ਤਾਂ ਤੁਸੀਂ ਲਾ ਲਓ ਵੀ ਯੂਰੀਆ ਇੰਨਾ ਕੁ ਵਰਤਿਆ ਜਾਂਦਾ ਲੋੜ ਤੋਂ ਵੱਧ। ਹੁਣ ਕੋਈ ਵੀ ਤੁਸੀਂ ਐਗਜ਼ਾਮਪਲ ਲੈ ਲਓ, ਭਾਵੇਂ ਆਪਣੇ ਹਿਊਮਨ ਬਾਡੀ ਦੀ ਗੱਲ ਆ, ਜਿੰਨੀ ਆਪਾਂ ਨੂੰ ਭੁੱਖ ਆ ਇੱਕ ਟਾਈਮ ਤੇ ਆਪਾਂ ਉਨੀ ਹੀ ਰੋਟੀ ਖਾਵਾਂਗੇ। ਇਹ ਨਹੀਂ ਹੈਗਾ ਵੀ ਆਪਾਂ ਇੱਕ ਟਾਈਮ ਤੇ ਦਸ ਜਾਂ ਪੰਦਰਾਂ ਜਾਂ ਕਹਿਣ ਦਾ ਮਤਲਬ ਦੋ ਤਿੰਨ ਟਾਈਮ ਜੇ ਰੋਟੀ ਖਾਂਦੇ ਆਪਾਂ, ਘੱਟੋ ਘੱਟ ਦੋ ਟਾਈਮ ਖਾਣੀ ਪੈਂਦੀ ਆ। ਇਹ ਨਹੀਂ ਹੈਗਾ ਵੀ ਸਵੇਰੇ ਖਾ ਕੇ ਆਪਾਂ ਚੌਵੀ ਘੰਟੇ ਸਾਰ ਲਾਂਗੇ। ਪਰ ਜੇ ਆਪਾਂ ਯੂਰੀਆ ਦੀ ਗੱਲ ਕਰੀਏ, ਜਿਵੇਂ ਝੋਨਾ ਸੱਤ ਸੱਤ ਬੋਰੀਆਂ, ਪੰਜ ਪੰਜ ਬੋਰੀਆਂ ਬੰਦੇ ਦੇ ਦਿੰਦੇ ਨੇ, ਤਾਂ ਇੱਕ ਮਿੱਥ ਚੱਲੀ ਹੁੰਦੀ ਆ, ਜਦੋਂ ਵੀ ਕੋਈ ਫਸਲ ਆ ਜਿਹੜੀ ਆਪਣੀ ਪੀਲੀ ਪੈਂਦੀ ਆ, ਉਦੋਂ ਕੀ ਹੋ ਜਾਂਦਾ ਹੈਗਾ, ਆਪਾਂ ਕਹਿੰਦੇ ਵੀ ਫਸਲ ਪੀਲੀ ਹੋ ਗਈ, ਯੂਰੀਆ ਛਿੱਟਾ ਮਾਰ ਦਿਓ। ਤਾਂ ਵਿੱਚ ਭਰਾ ਆਖਣਗੇ ਹਾਂ ਅਸੀਂ ਛਿੱਟਾ ਮਾਰਿਆ ਸੀ, ਫਸਲ ਕਾਲੀ ਹੋ ਗਈ। ਯੂਰੀਆ ਸਭ ਤੋਂ ਵੱਧ ਰੋਲ ਕਲੋਰੋਫਿਲ ਬਣਾਉਣ 'ਚ ਅਦਾ ਕਰਦਾ, ਠੀਕ ਆ, ਉਹਨੇ ਪਲਾਂਟ ਨੂੰ ਹਾਈਟ ਦੇਣੀ ਹੈ, ਵਧਾਉਣਾ, ਵਾਧਾ ਕਰਨਾ, ਪਰ ਯੂਰੀਆ ਉੱਦਾਂ ਨਹੀਂ ਹੈਗਾ। ਹੁਣ ਫਸਲ ਕਿਸੇ ਬਿਮਾਰੀ ਕਾਰਨ ਵੀ ਪੀਲੀ ਪੈ ਜਾਂਦੀ ਆ, ਕੋਈ ਕੀੜਾ ਵੀ ਹੋ ਸਕਦਾ ਹੈ, ਕੋਈ ਜੜ੍ਹ ਦੇ ਵਿੱਚ ਪ੍ਰੋਬਲਮ ਹੋ ਸਕਦੀ ਹੈ, ਬਟ ਆਪਾਂ ਕੀ ਕਰਦੇ, ਆਪਾਂ ਯੂਰੀਆ ਖਿਲਾਰ ਦਿੰਦੇ ਹਾਂ।
ਤਾਂ ਜਿਹੜੀ ਅੱਜ ਦੀ ਭਿਆਨਕ ਸਥਿਤੀ ਆ, ਤੁਸੀਂ ਇਹ ਲਾ ਲਓ ਵੀ ਬਹੁਤ ਜ਼ਿਆਦਾ ਉਹ ਹੋ ਗਿਆ। ਹੁਣ ਜਿੱਦਾਂ ਆਪਾਂ ਖਾਦਾਂ ਦੀ ਗੱਲ ਕਰ ਲਈਏ, ਦੋ ਰੂਪ ਹੁੰਦੇ, ਦੇਸੀ ਰੂਪ ਤੇ ਰਸਾਇਣਿਕ ਰੂਪ। ਰਸਾਇਣਿਕ ਰੂਪ ਦੇ ਵਿੱਚ ਆ ਜਾਂਦੇ ਆ ਪੰਦਰਾਂ ਸੋਲਾਂ ਛੋਟੀ ਤੋਂ ਲੈ ਕੇ ਵੱਡੀਆਂ। ਹੁਣ ਵੱਡੇ ਤੱਤ ਕਿਹੜੇ ਆ ਗਏ ਆਪਣੇ? ਐਨ ਪੀ ਕੇ, ਨਾਈਟ੍ਰੋਜਨ, ਫਾਸਫੋਰਸ ਤੇ ਪੋਟਾਸ਼। ਇਹ ਆਪਾਂ ਵੱਡੀ ਮਾਤਰਾ ਦੇ ਵਿੱਚ ਪਾਉਣੇ ਆ, ਤਾਂ ਇਹਨਾਂ ਨੂੰ ਆਪਾਂ ਵੱਡੇ ਤੱਤ ਕਹਿੰਦੇ ਆ। ਜ਼ਿੰਕ, ਕਾਪਰ, ਮੈਗਨੀਜ਼ ਜਿਹੜੇ ਉੱਪਰ ਫੋਲੀਅਰ ਐਪਲੀਕੇਸ਼ਨ ਯੂਜ਼ ਕਰਦੇ ਆ, ਘੱਟ ਕੁਆਂਟੀਟੀ ਦੇ ਵਿੱਚ, ਘੱਟ ਮਾਤਰਾ ਦੇ ਵਿੱਚ ਪੈਂਦੀ ਆ, ਉਹਨਾਂ ਨੂੰ ਆਪਾਂ ਛੋਟੇ ਤੱਤ ਕਹਿੰਦੇ ਆ। ਪਰ ਅੱਜ ਦਾ ਚਿੰਤਾਯੋਗ ਵਿਸ਼ਾ ਕਿਉਂ ਆ, ਇਹ ਵੀਡੀਓ ਕਿਉਂ ਆਪਾਂ ਬਣਾ ਰਹੇ ਹਾਂ? ਕਿਉਂਕਿ ਜੋ ਜ਼ਮੀਨ ਦੀ ਹਾਲਤ ਤੇ ਬੰਦੇ ਦੀ ਆਪਣੀ ਹਾਲਤ ਇਹ ਰਸਾਇਣਿਕ ਖਾਦਾਂ ਨੇ ਖਤਮ ਕਰੀ ਹੈ, ਉਹ ਇੱਕ ਚਿੰਤਾਯੋਗ, ਆਪਾਂ ਨੂੰ ਸੋਚਣ ਵਾਲੀ ਚੀਜ਼ ਆ। ਪਰ ਉਹਨੂੰ ਆਪਾਂ ਕੀ ਆ, ਦਿਨੋਂ ਦਿਨ ਇਗਨੋਰ ਕਰਦੇ ਜਾਂਦੇ ਆ। ਵੀ ਜੇ ਸਾਨੂੰ ਕੋਈ ਕਹਿੰਦਾ ਵੀ ਯੂਰੀਆ ਦੀ ਜਿਹੜੀ ਸੰਤੁਲਨ ਵਰਤੋਂ ਕਰ ਲਓ ਘੱਟ, ਇਹ ਨਹੀਂ ਕਹਿੰਦਾ ਮੈਂ ਤੁਹਾਨੂੰ ਵੀ ਤੁਸੀਂ ਯੂਰੀਆ ਘੱਟ ਵਰਤੋ। ਜੇ ਤੁਹਾਡਾ ਵਾਹਣ ਪੰਜ ਛੇ ਬੋਰੀਆਂ ਤੇ ਇੱਕ ਨਸ਼ੇ ਵਾਂਗੂ ਲੱਗਿਆ, ਤਾਂ ਪੰਜ ਚਾਰ ਸਾਲਾਂ ਦੇ ਵਿੱਚ ਜਾ ਕੇ ਉਹਦੀ ਜਿਹੜੀ ਸਥਿਤੀ ਆ ਉਹ ਲੋਟ ਆਉਣੀ ਆ। ਪਰ ਆਪਾਂ ਕੀ ਕਰੀਏ? ਆਪਾਂ ਨਾ ਤਾਂ ਘੱਟ ਯੂਜ਼ ਕਰੀਏ, ਨਾ ਆਪਾਂ ਵੱਧ ਯੂਜ਼ ਕਰੀਏ, ਆਪਾਂ ਉਹਨੂੰ ਸਹੀ ਟਾਈਮ ਤੇ ਸਹੀ ਢੰਗ ਦੇ ਵਿੱਚ ਯੂਜ਼ ਕਰੀਏ। ਤਾਂ ਹੁਣ ਜਿੱਦਾਂ ਯੂਰੀਆ ਦੀ ਆਪਾਂ ਮੇਨ ਅੱਜ ਗੱਲ ਕਰਦੇ ਹਾਂ, ਤਾਂ ਯੂਰੀਆ ਤੁਸੀਂ ਲਾ ਲਓ ਦੋ ਤਿੰਨ ਰੂਪ ਦੇ ਵਿੱਚ ਉਹਨੂੰ ਪੌਦਾ ਲੈਂਦਾ, ਅਮੋਨੀਅਮ ਰੂਪ ਦੇ ਵਿੱਚ ਵੀ ਲੈਂਦਾ, ਨਾਈਟ੍ਰੇਟ ਦੇ ਵਿੱਚ ਸਭ ਤੋਂ ਵੱਧ ਪਲਾਂਟ ਜੇ ਨਾਈਟ੍ਰੇਟ ਰੂਪ ਦੇ ਵਿੱਚ ਲੈਂਦੇ ਨੇ, ਤਾਂ ਨਾਈਟ੍ਰੇਟ ਵੀ ਉਹਦੀ ਇੱਕ ਫਾਰਮ ਹੈ। ਤਾਂ ਤੁਸੀਂ ਲਾ ਲਓ ਵੀ ਜਿਹੜਾ ਨਾਈਟ੍ਰੇਟ ਹੈ ਉਹ ਬੂਟੇ 'ਚ ਬਹੁਤ ਛੇਤੀ ਜ਼ਿਆਦਾ ਐਬਜ਼ੌਰਬ ਹੁੰਦਾ, ਕਿਉਂਕਿ ਜਦੋਂ ਆਪਾਂ ਛਿੱਟਾ ਮਾਰ ਦਿੰਦੇ ਹਾਂ, ਦੂਜੇ ਤੇ ਜਿੱਦਣ ਉਹਨੇ ਆਪਣਾ ਅਸਰ ਦਿਖਾ ਦੇਣਾ। ਹੁਣ ਇੱਕ ਗੱਲ ਸੋਚੋ ਵੀ ਆਪਾਂ ਜੇ ਮੰਨ ਲਓ ਕੋਈ ਵੀ ਪੀਏਯੂ ਕਹਿੰਦੀ ਹੈ ਜਾਂ ਕੋਈ ਵੱਡਾ ਅਦਾਰਾ ਐਗਰੀਕਲਚਰ ਦਾ ਇਹ ਗੱਲ ਕਹਿੰਦਾ ਵੀ ਕਣਕ ਨੂੰ ਇੱਕ ਸੌ ਦਸ ਕਿਲੋ ਯੂਰੀਆ ਚਾਹੀਦਾ, ਤੁਸੀਂ ਮੰਨ ਲਓ ਵੀ ਤੁਹਾਡਾ ਵਾਹਣ ਮੰਨ ਲਓ ਮਾੜਾ ਜਾਂ ਰਸੀਲਾ ਜਾਂ ਤੁਹਾਡੇ ਕੋਲੇ ਕੋਈ ਪਾਣੀ ਚੰਗਾ ਨਹੀਂ, ਇੱਕ ਸੌ ਵੀਹ ਕਿਲੋ, ਪੱਚੀ ਕਿਲੋ, ਪੰਦਰਾਂ ਕਿਲੋ ਮੰਨ ਲਓ ਉਹ ਵੱਧ ਚੀਜ਼ ਲੈਂਦਾ, ਕਿਉਂਕਿ ਥੋੜ੍ਹੀ ਜਿਹੀ ਜਿਹੜੀ ਉਹਦੀ ਮਾਤਰਾ ਹੈ ਉਹ ਆਪਣੀ ਜਿਹੜੀ ਜ਼ਮੀਨ ਤੇ ਵੀ ਡਿਪੈਂਡ ਕਰਦੀ ਆ। ਤਾਂ ਉੱਥੇ ਜਾ ਕੇ ਕੀ ਹੁੰਦਾ, ਇਹ ਨਹੀਂ ਹੈਗਾ ਉੱਥੇ ਥਾਂ ਕੇ ਤੁਹਾਡਾ ਵੀ ਢਾਈ ਬੋਰੀਆਂ ਦੀ ਥਾਂ ਤੇ ਤੁਸੀਂ ਉਹਨੂੰ ਪੰਜ ਬੋਰੀਆਂ ਦੇ ਵਿੱਚ ਤੁਹਾਡਾ ਉਹ ਪ੍ਰੋਪਰ ਕਰੂਗਾ। ਹੁਣ ਤੁਸੀਂ ਮੰਨ ਲਓ ਝੋਨੇ ਦੇ ਵਿੱਚ ਤੁਸੀਂ ਯੂਰੀਆ ਪਾ ਰਹੇ ਹੋ, ਕਣਕ ਦੇ ਵਿੱਚ ਪਾ ਰਹੇ ਹੋ, ਆਪਾਂ ਆਪਾਂ ਨੂੰ ਪਤਾ ਵੀ ਆਪਾਂ ਇਹ ਚੀਜ਼ ਆਪਣੀ ਗਿੱਲ ਤੇ ਵਰਤਦੇ ਹਾਂ। ਜਦੋਂ ਪਲਾਂਟ ਦੇ ਵਿੱਚ ਆਪਟੀ ਆਪਟੀਮਮ ਮੋਇਸਚਰ ਆ ਜਾਂਦਾ ਜ਼ਮੀਨ ਦੇ ਵਿੱਚ, ਪਲਾਂਟ ਦੇ ਵਿੱਚ ਜਿਹੜਾ ਪਾਣੀ ਦਾ ਜਿਹੜਾ ਸਰਕੂਲੇਸ਼ਨ ਹੈ ਉਹ ਪ੍ਰੋਪਰ ਆ, ਫੇਰ ਹੀ ਜਾ ਕੇ ਬੂਟੇ ਨੇ ਪਾਣੀ ਦੇ ਵਿੱਚ ਘੁਲ ਕੇ ਯੂਰੀਆ ਨਾਈਟ੍ਰੋਜਨ ਲੈਣੀ ਆ। ਤਾਂ ਇੱਕ ਗੱਲ ਸੋਚਿਓ ਵੀ ਜਦੋਂ ਆਪਾਂ ਇੰਨੀ ਲਗਾਤਾਰ ਚੀਜ਼ਾਂ ਪਾ ਰਹੇ ਹਾਂ, ਹੁਣ ਗੱਟਾ ਗੱਟਾ ਆਪਾਂ ਕੀ ਕਰਦੇ ਹਾਂ, ਮੰਨ ਲਓ ਤਿੰਨ ਗੱਟੇ ਪਾਉਣੇ ਆ, ਤਿੰਨ ਵਾਰਾਂ 'ਚ ਪਾ ਦੇਣੇ ਆ। ਹੁਣ ਚਾਲੀ ਪੰਤਾਲੀ ਕਿਲੋ ਦਾ ਯੂਰੀਆ ਦਾ ਗੱਟਾ ਇੱਕ ਵਾਰ 'ਚ ਖਿਲਾਰਤਾ, ਤਾਂ ਪੌਦੇ ਉਹ ਜ਼ਮੀਨ ਦੇ ਵਿੱਚ ਦੋ ਤਿੰਨ ਕੁ ਦਿਨ ਰਹਿਣਾ, ਕਿਉਂਕਿ ਤੁਹਾਨੂੰ ਵੀ ਪਤਾ ਯੂਰੀਆ ਤਾਂ ਇੱਥੋਂ ਤੱਕ ਹੈ, ਆਪਣੇ ਘਰਾਂ ਦੇ ਵਿੱਚ ਪਿਆ ਵੀ ਯੂਰੀਆ ਕਈ ਵਾਰੀ ਹਿਊਮਸ ਨਾਲ ਤੁਰ ਜਾਂਦਾ, ਬੋਰੀਆਂ ਦੇ ਵਿੱਚੋਂ ਘੁਲ ਜਾਂਦਾ। ਤਾਂ ਜਦੋਂ ਗਿੱਲ ਦੇ ਉੱਪਰ ਆਪਾਂ ਛਿੱਟਾ ਮਾਰਤਾ, ਉਸ ਤੋਂ ਬਾਅਦ ਉਹਨੇ ਦੋ ਤਿੰਨ ਦਿਨ ਜ਼ਮੀਨ ਦੇ ਵਿੱਚ ਮੌਜੂਦ ਰਹਿਣਾ। ਜਿੰਨਾ ਦੋ ਦਿਨਾਂ 'ਚ ਜ਼ਮੀਨ ਨੇ ਲੈ ਲਿਆ, ਫਸਲ ਨੇ ਲੈ ਲਿਆ ਲੈ ਲਿਆ। ਜੇ ਜ਼ਿਆਦਾ ਮਾਤਰਾ ਉਹ ਕੀ ਹੋਣਾਗਾ, ਪਾਣੀ ਹੁੰਦਾ ਨਾਈਟ੍ਰੇਟ, ਪਾਣੀ ਦਾ ਅੰਡਰਗਰਾਉਂਡ ਵਾਟਰ ਨਾਲ ਚਲੀ ਜਾਂਦੀ ਆ। ਹੁਣ ਉੱਥੇ ਤੁਸੀਂ ਦੇਖੋ ਵੀ ਅੱਜ ਕੱਲ੍ਹ ਆਪਾਂ ਆਮ ਹੀ ਗੱਲ ਕਰਦੇ ਹਾਂ, ਜਾਂ ਕੈਂਸਰ ਹੋ ਗਿਆ ਜਾਂ ਪੰਜਾਬ ਦੇ ਵਿੱਚ ਕੀ ਨੇ ਆਪਾਂ ਕਹਿੰਦੇ ਬਿਮਾਰੀਆਂ ਵੱਧ ਗਈਆਂ। ਹੁਣ ਜਿਹੜੀ ਨਾਈਟ੍ਰੇਟ ਹੈ ਉਹ ਕਾਰਸੀਨੋਜੈਨਿਕ ਆ, ਉਹ ਕੈਂਸਰ ਵੀ ਕਰ ਕਾਜ਼ ਕਰਦੀ ਆ, ਜਾਂ ਬੱਚਿਆਂ ਦੇ ਵਿੱਚ ਬਲੂ ਬੇਬੀ ਸਿੰਡਰੋਮ ਹੈ, ਉਹ ਵੀ ਨਾਈਟ੍ਰੇਟ ਜਿਹੜੀ ਪਾਣੀ ਦੇ ਵਿੱਚ ਘੁਲ ਜਾਂਦੀ ਆ ਉਹਦੇ ਨਾਲ ਆਪਣਾ ਉਹ ਸਿੰਪਟਮ ਆਇਆ।
ਆਪਾਂ ਕੀ ਗੱਲ ਕਰਨੀ ਆ? ਆਪਾਂ ਇਹ ਗੱਲ ਕਰਨੀ ਆ, ਆਪਾਂ ਜਿਹੜੀਆਂ ਰਸਾਇਣਿਕ ਖਾਦਾਂ ਨੇ ਇਹਨੂੰ ਘੱਟ ਤੋਂ ਘੱਟ, ਵੱਧ ਤੋਂ ਵੱਧ ਸੰਤੁਲਿਤ ਜਿਹੜੀ ਮਾਤਰਾ ਉਹ ਯੂਜ਼ ਕਰਨੀ ਆ। ਇਹ ਨਹੀਂ ਹੈਗਾ ਤੁਸੀਂ ਚਾਰ ਬੋਰੀਆਂ, ਪੰਜ ਬੋਰੀਆਂ ਪਾਤੀਆਂ। ਜਾਂ ਆਪਾਂ ਭਰਾ ਹੁਣ ਮੱਕੀ ਬੀਜਦੇ ਹੁੰਦੇ ਆ, ਹੁਣ ਮੱਕੀ ਦੇ ਵਿੱਚ ਮੱਕੀ ਤੁਸੀਂ ਲਾ ਲਓ ਜੇ ਮਾੜੇ 'ਚ ਮਾੜੇ ਵਾਹਣ 'ਚ ਵੀ ਮੱਕੀ ਆ, ਢਾਈ ਪੌਣੇ ਤਿੰਨ ਬੋਰੀਆਂ ਉਹ ਉਹਦੀ ਅਖੀਰ ਡੋਜ਼ ਹੁੰਦੀ ਆ। ਪਰ ਵਿੱਚ ਬੰਦੇ ਕੀ ਕਰਦੇ ਆ, ਜਿੰਨੇ ਪਾਣੀ ਲੱਗਦੇ ਨੇ ਵੈਜੀਟੇਟਿਵ ਗਰੋਥ ਤੱਕ, ਜਦੋਂ ਤੱਕ ਉਹਦੀ ਵਧਣ ਦੀ ਸਟੇਜ ਆ, ਤਾਂ ਓਨੇ ਗੱਟੇ ਉਹਦੇ ਵਿੱਚ ਯੂਰੀਆ ਪਾ ਰਹੇ ਨੇ। ਤਾਂ ਉਹੀ ਮੱਕੀ ਕਿਤੇ ਨਾ ਕਿਤੇ ਆਪਾਂ ਖਾਣੀ ਆ, ਆਟੇ ਦੇ ਰੂਪ ਦੇ ਵਿੱਚ ਵੀ ਖਾਣੀ ਆ, ਜਾਂ ਆਪਾਂ ਮੱਝਾਂ ਨੂੰ ਸਾਈਲੇਜ ਪਾਉਣੇ ਆ ਉਹ ਰੂਪ ਦੇ ਵਿੱਚ ਵੀ ਖਾਣੀ ਆ, ਉਹੀ ਆਪਾਂ ਫਿਰ ਦੁੱਧ ਪੀਣਾ। ਤੁਸੀਂ ਲਾ ਲਓ ਵੀ ਮੇਨ ਆਪਣੇ ਪੰਜਾਬ ਦੇ ਵਿੱਚ ਤੁਸੀਂ ਲਾ ਲਓ ਜਿਹੜੀ ਪੰਜ ਪਾਣੀਆਂ ਦੀ ਧਰਤੀ ਸੀ, ਪੰਜ ਦਰਿਆਵਾਂ ਦੀ ਧਰਤੀ ਸੀ, ਉਹ ਧਰਤੀ ਦੇ ਉੱਪਰ ਵੀ ਕਿੰਨਾ ਜ਼ਿਆਦਾ ਜਿਹੜਾ ਕੈਂਸਰ ਆ ਉਹ ਵਧਣ ਵੱਧ ਗਿਆ। ਆਮ ਹੀ ਆਪਣੇ ਹੁਣ ਤੁਸੀਂ ਲਾ ਲਓ ਇੱਕ ਗੱਲ ਹੁੰਦੀ ਆ ਵੀ ਕੋਈ ਆਪਾਂ ਕੈਂਸਰ ਯੂਨਿਟ ਬਣ ਜਾਂਦੀ ਆ। ਕੈਂਸਰ ਦੀ ਯੂਨਿਟ ਬਣਨਾ ਉਹ ਇੱਕ ਸਹੂਲਤ ਨਹੀਂ ਆ, ਉਹ ਇੱਕ ਆਪਣਾ ਇੱਕ ਖਤਰਾ ਆਪਾਂ ਨੂੰ ਵੀ ਕਿਉਂ ਲੋੜ ਪੈ ਗਈ ਕੈਂਸਰ ਦੀ ਸਪੈਸ਼ਲ ਯੂਨਿਟ। ਭਾਵੇਂ ਉਹ ਡੀਐਮਸੀ ਦੀ ਗੱਲ ਕਰ ਲਓ, ਭਾਵੇਂ ਉਹ ਬਠਿੰਡੇ ਏਮਸ ਦੀ ਗੱਲ ਕਰ ਲਓ, ਅਲੱਗ-ਅਲੱਗ ਜਿਹੜੀਆਂ ਉਹ ਯੂਨਿਟਾਂ ਨੇ ਉਹ ਬਣ ਗਈਆਂ। ਤਾਂ ਕਹਿਣ ਦਾ ਮਤਲਬ ਉਹ ਚੀਜ਼ ਥੋੜ੍ਹਾ ਆਪਾਂ ਨੂੰ ਸੋਚਣ ਦੀ ਲੋੜ ਹੈ। ਇਹ ਜ਼ਮੀਨਾਂ ਦਾ ਜਿਹੜਾ ਹਾਲ ਹੈ, ਤੁਸੀਂ ਜ਼ਮੀਨ ਦੀ ਪੀਐਚ ਦੇਖ ਲਓ, ਅੱਜ ਪੀਐਚ ਕਿੰਨੀ ਖਾਰੇਪਨ ਦੇ ਵਿੱਚ ਜਾ ਰਹੀ ਆ। ਡੇਢ ਦੋ ਗੱਟੇ ਆਪਾਂ ਕਣਕ ਦੇ ਵਿੱਚ ਪਾਉਂਦੇ ਪਾਉਂਦੇ ਅੱਜ ਚਾਰ ਚਾਰ ਗੱਟਿਆਂ ਤੇ ਆ ਗਏ। ਉਹੀ ਬੀਜ ਨੇ ਆਪਣੇ, ਉਹੀ ਆਪਣੀ ਜ਼ਮੀਨ ਹੈ, ਸਿਰਫ ਡੋਜ਼ਾਂ ਕਿਉਂ ਵਧੀਆ, ਕਿਉਂ ਖੇਤੀ ਤੇ ਖਰਚਾ? ਜਿੰਨਾ ਜ਼ਿਆਦਾ ਤੁਸੀਂ ਯੂਰੀਆ ਵਰਤੋਂਗੇ ਉਨੀ ਜ਼ਿਆਦਾ ਇਹਨੂੰ ਬਿਮਾਰੀ ਪੈਣੀ ਆ, ਉਨੀ ਜ਼ਿਆਦਾ ਤੁਹਾਡਾ ਆਪਣੀ ਸਿਹਤ ਦਾ ਨੁਕਸਾਨ ਹੋਣਾ। ਹੁਣ ਉਹੀ ਨਾਈਟ੍ਰੇਟ ਪਾਣੀ ਦੇ ਵਿੱਚ ਘੁਲ ਕੇ ਜਦੋਂ ਹੇਠਲੇ ਵਾਟਰ ਦੇ ਵਿੱਚ ਚਲੀ ਗਈ, ਗਰਾਊਂਡ ਵਾਟਰ ਦਾ, ਤਾਂ ਹਰ ਘਰ ਦੇ ਵਿੱਚ ਫਿਲਟਰ ਨਹੀਂ ਲੱਗਿਆ। ਪੰਜਾਬ ਦੇ ਵਿੱਚ ਮੋਸਟਲੀ ਫਾਰਮ ਨੇ ਉਹ ਮਾਰਜਨਲ ਫਾਰਮ ਨੇ, ਕਈ ਵਾਰੀ ਬੰਦਾ ਫਿਲਟਰ ਨੂੰ ਅਫੋਰਡ ਹੀ ਨਹੀਂ ਕਰਦਾ। ਤਾਂ ਜਦੋਂ ਡਰਿੰਕਿੰਗ ਪਾਣੀ ਆਪਾਂ ਪੀਂਦੇ ਹਾਂ, ਨਾਈਟ੍ਰੇਟ ਬੰਦੇ ਦੇ ਬਾਡੀ ਦੇ ਵਿੱਚ ਚਲੀ ਜਾਂਦੀ ਆ। ਛੋਟੇ ਛੋਟੇ ਬੱਚਿਆਂ 'ਚ ਵੀ ਸਿੰਡਰੋਮ ਜਿਹੜਾ ਬੇਬੀ ਸਿੰਡਰੋਮ ਆ, ਜਿਹੜਾ ਬਲੂ ਬੇਬੀ, ਉਹ ਸਿੰਪਟਮ ਦਿਖਾ ਰਿਹਾ। ਦੂਜੇ ਨੰਬਰ ਤੇ ਕੈਂਸਰ ਬਹੁਤ ਜ਼ਿਆਦਾ ਵੱਧ ਰਿਹਾ। ਤਾਂ ਭਰਾਵੋ ਇੱਕ ਗੱਲ ਆਪਾਂ ਕਹਿਣੇ ਆ ਵੀ ਥੋੜ੍ਹਾ ਜਿਹਾ ਆਪਾਂ ਐਗਰੀਕਲਚਰ ਵੱਲ ਵੀ ਧਿਆਨ ਦਈਏ। ਆਪਾਂ ਗੱਲ ਕਰਦੇ ਹੁੰਦੇ ਆ ਵੀ ਜਿਹੜਾ ਆਉਣ ਵਾਲਾ ਸਮਾਂ ਹੈ ਉਹ ਜਾਂ ਡੇਅਰੀ ਦਾ, ਦੋ ਧੰਦਿਆਂ ਦਾ, ਐਗਰੀਕਲਚਰ ਦਾ। ਕਿਉਂ? ਕਿਉਂਕਿ ਇਹ ਬੇਸਿਕ ਨੀਡਸ ਨੇ, ਰੋਟੀ ਪਾਣੀ ਆਪਣਾ ਸਾਰਾ ਕੁਝ, ਅਨਾਜ, ਇਹ ਬੇਸਿਕ ਆਪਣੀਆਂ ਜ਼ਰੂਰਤ ਆ ਜਾਂਦੀਆਂ ਨੇ। ਇਹਦੇ ਬਿਨਾਂ ਆਪਣਾ ਨਹੀਂ ਸਰਨਾ। ਕੱਪੜਾ ਆਪਾਂ ਮਾੜਾ ਪਾ ਲਾਂਗੇ, ਉਹਦੇ ਬਿਨਾਂ ਸਰਜੂ। ਸੋ ਖੇਤੀ ਆਪਾਂ ਤਾਂ ਹੀ ਕਰਾਂਗੇ ਜੇ ਆਪਾਂ ਇਹ ਡੋਜ਼ਾਂ ਘਟਾਵਾਂਗੇ, ਸਹੀ ਉਹਨਾਂ ਦੀ ਮਾਤਰਾ ਕਰਾਂਗੇ। ਇਹ ਨਹੀਂ ਹੈਗਾ ਵੀ ਪੰਜ ਬੋਰੀਆਂ ਪਾਤੀਆਂ। ਜੇ ਤੁਸੀਂ ਪੰਜ ਬੋਰੀਆਂ ਪਾਉਣੇ ਹੋ, ਤੁਸੀਂ ਲਾ ਲਓ ਵੀ ਇਹਨੂੰ ਪਾਣੀ ਲਾਤਾ, ਪਾਣੀ ਲਾਉਣ ਸਾਰ ਕਿੱਥੇ ਤੁਸੀਂ ਪੰਤਾਲੀ ਕਿਲੋ ਦਾ ਗੱਟਾ ਇਕੱਠਾ ਸੁੱਟ ਦੇਣਾ, ਉੱਥੇ ਆਪਾਂ ਪੱਚੀ ਤੀਹ ਕਿਲੋ ਦੋ ਦੋ ਡੋਜ਼ਾਂ ਕਰ ਲਾਂਗੇ। ਕਿਉਂ? ਕਿਉਂਕਿ ਜਿਹੜਾ ਕੋਈ ਵੀ ਰਸਾਇਣਿਕ ਰੂਪ ਹੁੰਦਾ ਹੈ ਉਹ ਨਾ ਛੇਤੀ ਜ਼ਮੀਨ ਦੇ ਵਿੱਚ ਖੜੇ। ਯੂਰੀਆ ਤਾਂ ਜ਼ਮੀਨ ਹੀ ਖੜਦਾ, ਡੀਏਪੀ ਹਾਲੇ ਫਿਰ ਵੀ ਫਿਕਸ ਹੋ ਜਾਂਦਾ ਤੇ ਦੋ ਤਿੰਨ ਦਿਨਾਂ ਦੇ ਵਿੱਚ ਵੀ ਜਿੰਨਾ ਫਸਲ ਨੇ ਲੈਣਾ ਲੈ ਲਿਆ, ਜਿਹੜਾ ਵੱਧ ਜਾਂਦਾ ਉਹ ਪਾਣੀ ਦੇ ਵਿੱਚ ਘੁਲਣਾ, ਉਹ ਉੱਪਰ ਉੱਡਣਾ। ਸੋ ਉਸੇ ਲਈ ਆਪਾਂ ਕਹਿਣੇ ਆ, ਉਦੋਂ ਪਹਿਲਾਂ ਜਦੋਂ ਆਈਆਂ ਆਈਆਂ ਉਦੋਂ ਆਪਾਂ ਨੂੰ ਲੋੜ ਸੀ। ਅੱਜ ਕੱਲ੍ਹ ਨਾ ਸਰਕਾਰਾਂ ਨੂੰ ਜ਼ਿਆਦਾ ਇੰਨੀ ਅਨਾਜ ਦੀ ਲੋੜ ਆ, ਨਾ ਹੀ ਆਪਣਾ ਸਿਸਟਮ ਹੋਰ ਹੋ ਗਿਆ।
ਉਹ ਸਿਸਟਮ ਸਮੇਂ ਦੀ ਜਿਹੜੀ ਲੋੜ ਸੀ ਉਹ ਲੰਘ ਚੁੱਕੀ ਆ। ਆਪਾਂ ਜੇ ਆਹੀ ਚੀਜ਼ਾਂ ਆਫਟਰ ਲੌਂਗ ਪੀਰੀਅਡ ਆਫ ਚੱਲੀ ਗਈਆਂ, ਆਪਣੇ ਲਗਾਤਾਰ ਚੱਲੀ ਗਈਆਂ, ਤਾਂ ਤੁਸੀਂ ਲਾ ਲਓ ਜਿਹੜਾ ਯੂਰੀਆ ਰਸਾਇਣਿਕ ਸਨ ਦੋ ਹਜ਼ਾਰ ਤੋਂ ਪਹਿਲਾਂ ਚੀਜ਼ਾਂ ਪੈਂਦੀਆਂ ਆ ਰਹੀਆਂ ਸੀ, ਉਹ ਵੀਹ ਪੱਚੀ ਸਾਲਾਂ ਬਾਅਦ ਜਾ ਕੇ ਉਹਨੇ ਕੀ ਕਰਿਆਗਾ, ਆਪਣਾ ਨੂੰ ਆਪਾਂ ਨੂੰ ਇਹ ਰੂਪ ਦਿਖਾਇਆ। ਆਪਣੀਆਂ ਜ਼ਮੀਨਾਂ ਖਤਮ ਕਰਨ ਤੇ ਉਹ ਚੀਜ਼ਾਂ ਹੋ ਗਈਆਂ, ਜ਼ਿਆਦਾ ਡੋਜ਼ ਵਰਤ ਰਹੇ ਹਾਂ। ਦੂਜੇ ਨੰਬਰ ਤੇ ਆਪਣੀ ਆਪਣੀ ਜਿਹੜੀ ਸਿਹਤ ਆ, ਤਾਂ ਕਹਿਣ ਦਾ ਮਤਲਬ ਤੁਸੀਂ ਆਪਦਾ ਫਸਲ ਜਿਹੜੀ ਜਿਣਸ ਹੈ ਉਹ ਪੈਦਾ ਕਰਕੇ ਮੰਡੀ ਦੇ ਵਿੱਚ ਭੇਜਤੀ, ਪਰ ਸਾਰਾ ਦਿਨ ਵਾਹਣ ਦੇ ਵਿੱਚ ਤੁਸੀਂ ਰਹਿੰਦੇ ਹੋ, ਪੈਸਟੀਸਾਈਡ ਨਾਲ ਤੁਸੀਂ ਘੁਲਦੇ ਹੋ, ਰੇਹਾਂ ਸਪਰੇਹਾਂ ਨਾਲ ਸਿੱਧੀ ਤੁਸੀਂ ਹੱਥ ਦੇ ਉੱਪਰ ਆਪਾਂ ਕੋਈ ਚੀਜ਼ ਯੂਜ਼ ਨਹੀਂ ਕਰਦੇ, ਕੋਈ ਗਲਵਜ਼ ਨਹੀਂ ਯੂਜ਼ ਕਰਦੇ, ਅੱਧੀ ਆਪਾਂ ਛਿੱਟਾ ਮਾਰ ਦੇਣਾ ਹੁੰਦਾ। ਕਈ ਵਾਰੀ ਜ਼ਿਆਦਾ ਪੈਸਟੀਸਾਈਡ ਭੈੜੇ ਹੁੰਦੇ ਨੇ, ਉਹ ਆਪਣੀ ਚਮੜੀ ਦੇ ਵਿੱਚ ਪੋਰ ਹੁੰਦੇ ਨੇ, ਉਹਨਾਂ ਰਾਹੀਂ ਬਾਡੀ 'ਚ ਚਲੇ ਜਾਂਦੇ ਨੇ, ਫਿਰ ਉਹ ਬਿਮਾਰੀਆਂ ਦਾ ਕਾਜ਼ ਕਰਦੇ ਨੇ। ਤਾਂ ਤੁਸੀਂ ਲਾ ਲਓ ਵੀ ਕਈ ਹੋਰ ਸਾਲਟ ਵੀ ਇੱਦਾਂ ਦੇ ਨੇ ਜਿਹੜੇ ਬੰਦਿਆਂ ਦੇ ਵਿੱਚ ਵੀ ਜਿਹਦਾ ਰੈਜ਼ੀਡਿਊ ਆਉਣ ਲੱਗ ਗਿਆ। ਤਾਂ ਕਿਤੇ ਨਾ ਕਿਤੇ ਜਾ ਕੇ ਆਪਾਂ ਇਹ ਗੱਲ ਸੋਚੀਏ ਤੇ ਇਹ ਜਿਹੜੀ ਖਾਦਾਂ ਦੀ ਵਰਤੋਂ ਹੈ ਇਹਨਾਂ ਨੂੰ ਸੰਤੁਲਿਤ ਰੂਪ ਦੇ ਵਿੱਚ ਕਰੀਏ, ਨਾ ਘੱਟ ਪਾਈਏ ਤੇ ਨਾ ਵੱਧ ਪਾਈਏ। ਜੇ ਤੁਸੀਂ ਲੱਗਦਾ ਵੀ ਤੁਹਾਨੂੰ ਵੀ ਤੁਸੀਂ ਇੱਕ ਟਾਈਮ ਤੇ ਜ਼ਿਆਦਾ ਤੁਹਾਡੀ ਜ਼ਮੀਨ ਜਿਹੜੀ ਲੱਗ ਚੁੱਕੀ ਆ, ਤਾਂ ਤੁਸੀਂ ਉਹਨੂੰ ਹੌਲੀ ਹੌਲੀ ਕਰਕੇ ਚੀਜ਼ਾਂ ਘਟਾ ਸਕਦੇ ਹੋ। ਇਹ ਨਹੀਂ ਹੈਗਾ ਤੁਸੀਂ ਪੰਜ ਛੇ ਬੋਰੀਆਂ ਪਾਉਂਦੇ ਪਾਉਂਦੇ ਇਸ ਸਾਲ ਇੱਕ ਬੋਰੀ ਪਾ ਦੋਗੇ, ਤੁਹਾਡੀ ਉੱਥੇ ਫਸਲ ਦਾ ਝਾੜ ਵੀ ਘਟਣਾ, ਉੱਥੇ ਹਰ ਇੱਕ ਚੀਜ਼ਾਂ ਹੋਣੀਆਂ। ਤਾਂ ਜਿੰਨੀ ਆਪਾਂ ਇਹ ਖਾਦਾਂ ਨੂੰ ਸਹੀ ਵਰਤੋਂ ਦੇ ਵਿੱਚ ਕਰ ਲਾਂਗੇ, ਉਨੀ ਤੁਹਾਡੀ ਜ਼ਮੀਨ ਆ ਜਿਹੜੀ ਉਹਨੇ ਠੀਕ ਹੋ ਜਾਣਾ। ਜਦੋਂ ਆਪਣੀ ਜ਼ਮੀਨ ਠੀਕ ਹੋ ਗਈ, ਉਦੋਂ ਆਪਣਾ ਐਗਰੀਕਲਚਰ ਦਾ ਖਰਚਾ ਵੀ ਘਟੂ, ਆਪਣੀ ਆਪਣੀ ਸਿਹਤ ਦੇ ਵਿੱਚ ਵੀ ਕੋਈ ਨੁਕਸਾਨ ਨਹੀਂ, ਕਿਉਂਕਿ ਆਪਾਂ ਹੀ ਫਸਲਾਂ ਖਾਣੀਆਂ। ਕਣਕ ਆਪਾਂ ਘਰੇ ਰੱਖਦੇ ਹਾਂ ਖਾਣ ਨੂੰ, ਹੋਰ ਕੋਈ ਸਬਜ਼ੀਆਂ ਖਾਂਦੇ ਹਾਂ, ਵਿੱਚ ਬੰਦੇ ਸਬਜ਼ੀਆਂ ਦੇ ਉੱਪਰ ਵੀ ਯੂਰੀਆ ਡੀਏਪੀ ਪਾ ਰਹੇ ਨੇ, ਉਹ ਤਾਂ ਬਹੁਤ ਹੀ ਜ਼ਿਆਦਾ ਵੱਡੀ ਮਾੜੀ ਗੱਲ ਹੈ। ਉਹ ਚੀਜ਼ਾਂ ਤੋਂ ਆਪਾਂ ਨੂੰ ਜਿਹੜੀ ਉਹ ਬਚਣ ਦੀ ਲੋੜ ਹੈ। ਤਾਂ ਇਹ ਰਸਾਇਣਿਕ ਚੀਜ਼ਾਂ ਨੇ, ਇਹ ਸਮੇਂ ਦੀ ਲੋੜ ਸੀ, ਪਰ ਹੁਣ ਆਪਾਂ ਨੂੰ ਘਟਾਉਣਾ ਪੈਣਾ। ਹੁਣ ਭਾਰਤ ਕੋਲੇ ਅਨਾਜ ਬਹੁਤ ਜ਼ਿਆਦਾ ਆ, ਕੋਈ ਐਡਾ ਕੋਈ ਆਪਾਂ ਨੂੰ ਸੋਨੇ ਦਾ ਤਗਮਾ ਨਹੀਂ ਦੇ ਰਹੇ ਹੋ ਵੀ ਆਪਣੇ ਆਪ ਤੁਸੀਂ ਲਾ ਲਓ। ਫਿਰ ਦੂਜੇ ਨੰਬਰ ਤੇ ਕੀ ਗੱਲ ਹੁੰਦੀ ਆ ਜੀ ਵੀ ਜਿਹੜੇ ਪੰਜਾਬ ਦੇ ਕਿਸਾਨ ਨੇ ਉਹਨੇ ਪਾਣੀ, ਪੰਜਾਬ ਦੇ ਨੇ ਪਾਣੀ ਖਤਮ ਕਰਤਾ ਜਾਂ ਪਾਣੀ ਨੂੰ ਕਾਰਸੀਨੋਜੈਨਿਕ ਬਣਾਤਾ ਜਾਂ ਮਿੱਟੀ ਖਤਮ ਕਰਤੀ। ਪਰ ਆਪਾਂ ਨੂੰ ਉਦੋਂ ਉਹਨਾਂ ਨੇ ਲਾਲਚ ਦਿੱਤਾ, ਲੋੜਾਂ ਦੇ ਅਕੋਰਡਿੰਗ ਦਿੱਤਾ, ਉਹਨਾਂ ਨੂੰ ਲੋੜ ਸੀ। ਅੱਜ ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਮਾਹੌਲ ਕੀ ਚੱਲਦਾ ਪਿਆ। ਸੋ ਆਪਾਂ ਕਿਸੇ ਵੱਲ ਨਾ ਕਹੀਏ ਵੀ ਸਾਨੂੰ ਉਹਨੇ ਖਰਾਬ ਕੀਤਾ ਜਾਂ ਸਾਨੂੰ ਸਰਕਾਰਾਂ ਖਰਾਬ ਕਰਦੀਆਂ। ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਇਹ ਚੀਜ਼ਾਂ ਆਉਂਦੀਆਂ ਸਦੀਆਂ ਤੋਂ ਆਉਂਦੀਆਂ ਆ ਰਹੀਆਂ। ਪਰ ਕਿਸਾਨ ਭਰਾਵੋ, ਜੇ ਆਪਾਂ ਇਹ ਚੀਜ਼ਾਂ ਤੇ ਆਪਾਂ ਆਪ ਮਤਲਬ ਹੱਲ ਕਰਨਾ, ਕਹਿਣ ਦਾ ਮਤਲਬ ਆਪਾਂ ਕਿਹੜਾ ਵੀ ਜ਼ਮੀਨ ਛੱਡ ਕੇ ਚਲਾ ਜਾਣਾ ਜਾਂ ਵੇਚ ਕੇ ਚਲਾ ਜਾਣਾ, ਆਪਾਂ ਆਪਣੀਆਂ ਜ਼ਮੀਨਾਂ ਨੂੰ ਆਪ ਠੀਕ ਕਰੀਏ, ਆਪਾਂ ਕਿਸੇ ਦੇ ਸਹਾਰੇ ਮੋਢੇ ਤੇ ਰੱਖ ਕੇ ਉਹ ਚੀਜ਼ ਨਾ ਕਰੀਏ। ਤਾਂ ਆਉਣ ਵਾਲਾ ਸਮਾਂ ਸਿਰਫ ਉਹ ਬੰਦੇ ਐਗਰੀਕਲਚਰ ਕਰਨਗੇ ਜਿਹੜੇ ਥੋੜ੍ਹੇ ਜਿਹੇ ਤਕਨੀਕੀ ਹੋ ਜਾਣਗੇ। ਦੇਸੀ ਖਾਦਾਂ ਪਾ ਸਕਦੇ ਹੋ, ਢੰਗ ਨਾਲ ਪਾ ਸਕਦੇ ਹੋ, ਜਿੱਥੇ ਚਾਲੀ ਚਾਲੀ ਪੰਤਾਲੀ ਪੰਤਾਲੀ ਕਿਲੋ ਡੋਜ਼ ਆ ਪੱਚੀ ਪੱਚੀ ਕਰਕੇ ਪਾ ਸਕਦੇ ਹੋ। ਅੱਧੀ ਅੱਧੇ ਗੱਟੇ ਦੀ ਡੋਜ਼ ਤਾਂ ਤੁਹਾਡੀ ਯੂਰੀਆ ਦੇ ਉੱਥੇ ਘੱਟ ਜਾਣੀ ਹੈ ਜਦੋਂ ਤੁਸੀਂ ਉਹਨਾਂ ਨੂੰ ਸਪਲਿਟ ਅਲੱਗ-ਅਲੱਗ ਡੋਜ਼ਾਂ ਦੇ ਵਿੱਚ ਪਾਓਗੇ। ਸੋ ਇਹੀ ਮੈਂ ਵਾਰ-ਵਾਰ ਗੱਲ ਕਹਿਣਾ ਵੀ ਇਹ ਚੀਜ਼ ਤੇ ਆਪਾਂ ਥੋੜ੍ਹਾ ਜਿਹਾ ਐਗਰੀਕਲਚਰ ਤੇ ਧਿਆਨ ਦਈਏ ਵੀ ਚੀਜ਼ਾਂ ਕਿਵੇਂ ਯੂਜ਼ ਕਰਨੀਆਂ ਨੇ, ਕਿਉਂਕਿ ਖਾਦਾਂ ਦੇ ਉੱਪਰੋਂ ਆਪਾਂ ਨੂੰ ਵੀ ਪਤਾ ਸਭ ਅੱਜ ਕੱਲ੍ਹ ਡੀਏਪੀ ਦਾ ਜਾਂ ਯੂਰੀਆ ਦਾ ਕਿੰਨਾ ਰੌਲਾ ਪੈਂਦਾ। ਸਾਰਾ ਚੱਕਰ ਸਬਸਿਡੀ ਦਾ, ਲੱਖਾਂ ਕਰੋੜਾਂ ਰੁਪਈਆ ਭਾਰਤ ਦਾ ਸਬਸਿਡੀ ਦੇ ਰੂਪ ਦੇ ਵਿੱਚ ਚਲਾ ਗਿਆ। ਉਸੇ ਚੱਕਰ ਦੇ ਵਿੱਚ ਉਹਨੇ ਸਬਸਿਡੀ ਕਿਸੇ ਨੂੰ ਬੰਦ ਕਰ ਦੇਣੀ ਆ, ਐਟ ਏ ਟਾਈਮ ਆਪਾਂ ਔਖੇ ਹੋਵਾਂਗੇ। ਹੁਣ ਪੰਜ ਚਾਰ ਸਾਲਾਂ ਦੇ ਵਿੱਚ ਆਪਣੇ ਕੋਲੇ ਹੌਲੀ ਹੌਲੀ ਹੱਲ ਹੈਗਾ, ਆਪਾਂ ਜ਼ਮੀਨ ਨੂੰ ਫੇਰ ਠੀਕ ਕਰ ਸਕਦੇ ਹਾਂ ਜਿਵੇਂ ਆਪਣੀ ਪਹਿਲਾਂ ਕੁਦਰਤੀ ਖੇਤੀ ਹੁੰਦੀ ਸੀ।
ਇੱਕ ਗੱਲ ਆਪਦੇ ਆਪਦੇ ਅੰਦਰ ਝਾਕ ਕੇ ਦੇਖੋ ਵੀ ਜਦੋਂ ਕੁਦਰਤੀ ਖੇਤੀ ਹੁੰਦੀ ਸੀ ਉਦੋਂ ਨਾ ਕੋਈ ਇੰਨਾ ਕੀੜਾ ਪੈਂਦਾ ਸੀ, ਨਾ ਕੋਈ ਇੰਨੀ ਬਿਮਾਰੀ ਪੈਂਦੀ ਸੀ, ਘੱਟ ਖਰਚੇ ਦੇ ਉੱਪਰ ਵੀ ਆਪਾਂ ਨੂੰ ਫਸਲ ਚੰਗਾ ਝਾੜ ਦੇ ਜਾਂਦੇ ਸੀ। ਅੱਜ ਤੋਂ ਵੀਹ ਪੱਚੀ ਵੀਹ ਸਾਲ ਦੀ ਪਹਿਲਾਂ ਦੀ ਗੱਲ ਕਰਾਂ ਮੈਂ, ਅੱਜ ਉਹੀ ਵੈਰਾਈਟੀਆਂ ਨੇ, ਦੁੱਗਣੀ ਤਿੱਗਣੀ ਡੋਜ਼ ਉੱਲੀ ਦੀ ਹੋ ਗਈ, ਕੀੜਿਆਂ ਦੀ ਹੋ ਗਈ, ਆਊਟਬ੍ਰੇਕ ਹੋ ਜਾਂਦੇ ਨੇ, ਮੁੜ ਕੇ ਆਪਾਂ ਤੋਂ ਉਹ ਚੀਜ਼ ਦਾ ਹੱਲ ਨਹੀਂ ਹੁੰਦਾ। ਖਾਦਾਂ ਦਾ ਆਪਾਂ ਛੱਡ ਹੀ ਦਿਓ, ਕਈ ਵਾਰ ਤਾਂ ਇੱਥੋਂ ਹੀ ਫਾਰਮਰ ਮਿਲਦੇ ਨੇ, ਮੱਕੀ ਦੇ ਵਿੱਚ ਜਿਹੜੀ ਆਪਾਂ ਚਾਰ ਵਾਲੀ ਮੱਕੀ ਪਾਉਣੇ ਆ, ਸੱਤ ਸੱਤ ਬੋਰੀਆਂ ਯੂਰੀਆ ਦੇ ਪਾ ਦਿੰਦੇ ਨੇ, ਤਾਂ ਉਹ ਇੱਕ ਵਿਅਰਥ ਹੀ ਹੈ। ਉਹ ਕੈਂਸਰ ਆਪਾਂ ਆਪਣੇ ਆਪ ਹੀ ਆਪਾਂ ਨੂੰ ਸਹੇੜ ਰਹੇ ਹਾਂ। ਫਿਰ ਆਪਾਂ ਕਹਿੰਦੇ ਹੁੰਦੇ ਆ ਵੀ ਪੰਜਾਬ ਕੈਂਸਰ ਵੱਧ ਗਿਆ ਪੰਜਾਬ ਦੇ ਵਿੱਚ। ਸੋ ਜਿਹੜੀ ਨਾਈਟ੍ਰੇਟ ਆ ਨਾ, ਯੂਰੀਆ ਨਾਈਟ੍ਰੇਟ, ਇਹਨੂੰ ਮਨ ਦੇ ਵਿੱਚ ਬਿਠਾ ਲਓ ਵੀ ਬਹੁਤ ਜ਼ਿਆਦਾ ਖਤਰਨਾਕ ਸਿੱਧ ਹੋ ਰਹੀ ਹੈ ਇਹ। ਮੇਨ ਜਦੋਂ ਅੰਡਰਗਰਾਉਂਡ ਪਾਣੀ ਵਿੱਚ ਰਲ ਜਾਂਦੀ ਹੈ, ਬੱਚਿਆਂ ਨੂੰ ਹੋਣ ਲੱਗ ਗਿਆ, ਬੰਦਿਆਂ ਨੂੰ ਕੈਂਸਰ ਹੋਣ ਲੱਗ ਗਿਆ। ਜਾਂ ਤੁਸੀਂ ਲਾ ਲਓ ਵੀ ਜਦੋਂ ਲੇਡੀਜ਼ ਦੇ ਵਿੱਚ ਵੀ ਕਈ ਵਾਰੀ ਜਿੱਦਾਂ ਹੋਰ ਸਾਲਟ ਨੇ, ਮੈਂਕੋਜ਼ੈਬ ਹੋ ਗਿਆ ਜਾਂ ਕਾਰਬੈਂਡਾਜ਼ੈਮ ਹੋ ਗਈ, ਉਹਨਾਂ ਦਾ ਵੀ ਰੈਜ਼ੀਡਿਊ ਆਉਂਦਾ। ਸੋ ਭਰਾਵੋ, ਇਹੀ ਚੀਜ਼ ਆਪਾਂ ਰਹਿਣਾ ਪੰਜਾਬ ਦੇ ਵਿੱਚ, ਇਹ ਯੂਰੀਆ ਹੋ ਗਿਆ, ਇਹ ਆਪਾਂ ਖਪਤ ਘਟਾਈਏ ਤੇ ਸਹੀ ਮਾਤਰਾ ਦੇ ਵਿੱਚ ਆਪਾਂ ਇਹਨੂੰ ਯੂਜ਼ ਕਰੀਏ ਤਾਂ ਜੋ ਜਿਹੜੀ ਆਪਾਂ ਖੇਤੀ ਹੈ ਉਹ ਲੰਮੇ ਸਮੇਂ ਤੱਕ ਕਰ ਲਈਏ। ਫਸਲ ਪੀਲਾ ਪੈਣ ਦਾ ਕਾਰਨ ਇਕੱਲਾ ਯੂਰੀਆ ਨਹੀਂ ਹੈਗਾ, ਉੱਥੇ ਉਹਨੂੰ ਪ੍ਰੋਪਰ ਚੈੱਕ ਕਰਿਆ ਕਰੋ ਵੀ ਕੀ ਚੀਜ਼ ਆ, ਕੀ ਹੱਲ ਹੋ ਰਿਹਾ। ਕੋਈ ਹੋਰ ਚੀਜ਼ ਮੰਨ ਲਓ ਤੁਸੀਂ ਯੂਰੀਆ ਛੱਡਤਾ, ਉਹ ਤੁਹਾਡੀ ਫਸਲ ਪੀਲੀ ਤੋਂ ਕਾਲੀ ਇੱਕ ਟਾਈਮ ਕਰ ਦੂ, ਕਿਉਂਕਿ ਉਹਨੇ ਕਲੋਰੋਫਿਲ ਤੇ ਕੰਮ ਕਰਨਾ, ਉਹ ਇੱਕ ਵੱਡਾ ਨਿਊਟਰੀਐਂਟ ਆ ਮੇਨ। ਬਟ ਉਹੀ ਪੰਜ ਸੱਤ ਦਿਨਾਂ ਬਾਅਦ ਜਾ ਕੇ ਜੇ ਬਿਮਾਰੀ ਹੈ, ਉੱਲੀ ਆ, ਉਹ ਹੋਰ ਵੱਧ ਜਾਣਾ, ਤੁਹਾਨੂੰ ਉਸ ਦਾ ਹੋਰ ਡਬਲ ਨੁਕਸਾਨ ਹੋਣਾ। ਸੋ ਆਪਾਂ ਚੀਜ਼ ਨੂੰ, ਫਸਲ ਨੂੰ ਦੇਖ ਕੇ ਤੱਤ ਦੇਈਏ। ਹੁਣ ਮੈਂ ਜਿਵੇਂ ਅੱਜ ਵਾਲੀਆਂ ਫਸਲਾਂ ਨੇ ਅੱਜ ਕੱਲ੍ਹ, ਜੇ ਤੁਸੀਂ ਆਹ ਹੁਣ ਕਣਕ ਨਿਸਰੀ ਖੜੀ ਆ, ਤਾਂ ਮੈਂ ਆਪਣਾ ਬੋਰਨ ਦੀ ਜਿਹੜੀ ਘਾਟ ਹੈ ਉਹ ਆਮ ਹੀ ਫਸਲਾਂ ਦੇ ਵਿੱਚ ਦੇਖਣ ਨੂੰ ਮਿਲਦੀ ਆ। ਆਹ ਫਸਲ ਬੱਲੀ ਦੇ ਉੱਪਰ ਆ, ਹੁਣ ਆਹ ਤੁਸੀਂ ਦੇਖੋ ਵੀ ਜਿਹੜੀ ਇਹ ਪੱਤੇ ਦੇ ਉੱਪਰ ਪ੍ਰੋਪਰ ਕੰਘੀ ਬਣ ਰਹੀ ਹੈ, ਤਾਂ ਜਿਹੜੀ ਇਹ ਕੰਘੀ ਹੈਗੀ, ਇਹ ਸਾਈਡ ਤੇ ਕੰਘੀ ਬਣੂਗਾ ਦਾਣੇ ਜੇ, ਇਹ ਬੋਰਨ ਦੀ ਘਾਟ ਹੈ। ਤਾਂ ਬੋਰਨ ਦੀ ਜਿਹੜੀ ਸਪਰੇਅ ਆ ਉਹ ਕਰਨੀ ਜ਼ਰੂਰੀ ਹੈ। ਸੱਤਰ ਤੋਂ ਅੱਸੀ ਗ੍ਰਾਮ ਇੱਕ ਏਕੜ ਦਾ ਆਪਾਂ ਪਾ ਸਕਦੇ ਹਾਂ, ਕਿਉਂਕਿ ਜਿਹੜੇ ਪਰਾਗਣ ਨੇ, ਜਿੱਥੋਂ ਮੰਨ ਲਓ ਆਪਣਾ ਬੀਜ ਬਣਨਾ ਪਰਾਗਣ ਤੇ ਓਵਰੀ ਨੂੰ ਮਿਲ ਕੇ, ਤਾਂ ਉਹ ਪਰਾਗਣ ਨੂੰ ਬਹੁਤ ਜ਼ਿਆਦਾ ਇਹ ਤਕੜਾ ਕਰਦਾ। ਐਦਾਂ ਆਪਾਂ ਡਾਇਗਨੋਸ ਕਰਕੇ ਚੀਜ਼ਾਂ ਵਰਤੀਏ, ਇਹ ਨਹੀਂ ਹੈਗਾ ਵੀ ਕੋਈ ਫਸਲ ਪੀਲੀ ਪੈ ਗਈ ਕੱਲਾ ਯੂਰੀਆ ਕੰਮ ਕਰਦਾ, ਨਹੀਂ। ਸੋਲਾਂ ਸਤਾਰਾਂ ਤੱਤ ਨੇ, ਉਹਨਾਂ ਨੂੰ ਬੈਲੈਂਸ ਕਰਕੇ ਆਪਾਂ ਚੀਜ਼ਾਂ ਯੂਜ਼ ਕਰੀਏ ਤਾਂ ਕਿਤੇ ਜਾ ਕੇ ਆਪਾਂ ਜਿਹੜੀ ਖੇਤੀ ਆ ਉਹਨੂੰ ਲਾਹੇਵੰਦ ਕਰ ਸਕਦੇ ਹਾਂ। ਪਰ ਜੇ ਅੱਜ ਦਾ ਆਪਾਂ ਹਾਲ ਦੇਖੀਏ, ਅੱਜ ਦਾ ਹਾਲ ਜ਼ਮੀਨਾਂ ਤਾਂ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ। ਸੋ ਭਰਾਵੋ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਇਸ ਗੱਲ ਤੇ ਗੌਰ ਕਰਿਓ ਤੇ ਆਪਾਂ ਉਹ ਚੀਜ਼ ਦਾ ਹੱਲ ਕਰਨਾ, ਆਪਾਂ ਪੰਜਾਬ ਦੀ ਜਿਹੜੀ ਜ਼ਮੀਨ ਆਪਣੀ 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 ਜ਼ਮੀਨ ਜੇ ਬਚਾ ਲਾਂਗੇ, ਪੰਜਾਬ ਨੇ ਆਟੋਮੈਟਿਕਲੀ ਬਚ ਰਹਿਣਾ। ਬਾਕੀ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।